ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਭਰਾ ਨਾਲ ਕਰਾਉਂਦੇ ਆ ਗੱਲਬਾਤ। ਭਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਚੱਲਿਆ ਵਾ, ਪੈਦਲ ਭਰਾ ਨੇ ਯਾਤਰਾ ਕਰਨੀ ਆ। ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਭਰਾ ਦੇ ਲਈ ਅਰਦਾਸ ਬੇਨਤੀ ਵੀ ਕਰਿਓ। ਤੇ ਇੱਕ ਭਰਾ ਆਪਣਾ ਇੱਧਰ ਵੀ ਖੜਾ ਵਾ ਸਾਈਕਲ ਤੇ, ਭਰਾ ਰਾਜਪੁਰੇ ਤੋਂ ਆਇਆ ਵਾ, ਤੇ ਇਹ ਭਰਾ ਦੇ ਲਈ ਵੀ ਅਰਦਾਸ ਬੇਨਤੀ ਕਰਿਓ ਜਰੂਰ ਵੀ ਭਰਾ ਦੀ ਯਾਤਰਾ ਸਫਲ ਹੋਵੇ। ਤੇ ਭਰਾ ਦੀ ਵੀ ਵੀਡੀਓ ਜਲਦੀ ਸਾਂਝੀ ਕਰਾਂਗੇ। ਤੇ ਆਪਾਂ ਨੂੰ ਵੀਰੇ ਕਿੰਨੇ ਦਿਨ ਲੱਗ ਗਏ ਇੱਥੇ?
ਸਭ ਤੋਂ ਪਹਿਲਾਂ ਤਾਂ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਆ ਕਿ ਮੇਰਾ ਕਿ ਜਿਹੜਾ ਕਿ ਇੰਨਾ ਹੌਸਲਾ ਵਧਾਇਆ ਇਹਨਾਂ ਨੇ ਸਾਰਿਆਂ ਨੇ, ਤੇ ਤਾਂ ਹੀ ਮੈਂ ਇੱਥੋਂ ਤੱਕ ਪਹੁੰਚ ਸਕਿਆ ਆ। ਤੇ ਮੈਂ ਉਮੀਦ ਕਰਦਾ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਕਿ ਅੱਗੇ ਦਾ ਜਿਹੜਾ ਸਫ਼ਰ ਆ ਮੇਰਾ ਬਹੁਤ ਕਠਿਨ ਭਰਾ ਹੈਗਾ ਆ। ਤੇ ਜਿੱਦਾਂ ਕਿ ਤੁਸੀਂ ਆ Amritsar ਤੋਂ ਮੈਂ ਆਇਆ ਜੀ ਪੈਦਲ, ਤੇ ਸ਼੍ਰੀ ਹੇਮਕੁੰਟ ਸਾਹਿਬ ਦੀ ਪੈਦਲ ਯਾਤਰਾ ਕਰ ਰਿਹਾ। ਤੇ ਜਿਵੇਂ ਕਿ ਤੁਸੀਂ ਸਾਰਿਆਂ ਨੇ Amritsar ਤੋਂ ਲੈ ਕੇ ਰਿਸ਼ੀਕੇਸ਼ ਤੱਕ ਤੁਸੀਂ ਮੇਰਾ ਸਾਥ ਦਿੱਤਾ ਆ, ਤੇ ਗਾਂਹ ਵੀ ਮੈਂ ਚਾਹੁੰਦਾ ਹਾਂ ਤੇ ਵੱਧ ਤੋਂ ਵੱਧ ਸੰਗਤ ਨਾਲ ਮੇਰੇ ਸਫ਼ਰ ਦੇ ਵਿੱਚ ਜੁੜੇ ਤੇ ਦਰਸ਼ਨ ਮਿਲਾਪ ਕਰਨ ਮਹਾਰਾਜ ਜੀ ਦੇ, ਤੇ ਜਿਹੜੇ ਨਹੀਂ ਆ ਸਕਦੇ ਉਹਨਾਂ ਨੂੰ ਵੀ ਮਹਾਰਾਜ ਆਉਂਦੇ ਸਾਲ ਬੁਲਾਵੇ।
ਤੇ ਇਹ ਭਰਾ ਆਪਣਾ Amritsar ਸਾਹਿਬ ਤੋਂ ਆਇਆ ਵਾ, ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਭਰਾ ਦਾ ਹੌਸਲਾ ਵੀ ਵਧਾਇਓ। ਤੇ ਆਪਣੀ ਕੋਈ ਆਈਡੀ ਜਾਂ ਕੋਈ ਪੇਜ ਵੀ ਚੱਲਦਾ ਹੈਗਾ ਵਾ?
ਹਾਂਜੀ, ਹਾਂਜੀ, ਆ
ਉਹ ਵੀ ਦੱਸ ਦਿਓ। ਤੇ ਆਪਾਂ